ਇਹਨੂੰ ਪਛਾਣਦੇ ਹੋ? ਇਹਨੂੰ ਪਛਾਣਦੇ ਹੋ? ਇਹ ਉਹੀ ਹੈ ਜਿਹਨੂੰ ਮੈਂ ਕਿਹਾ ਸੀ ਵੀ ਰੰਗ ਤਾਂ ਮੇਰਾ ਵੀ ਕਾਲਾ ਪਰ ਤੇਰਾ ਤਾਂ, ਇਹ ਉਹ ਵਾਲਾ। ਇਹ ਰੰਗ ਦੇਖੋ, ਇਹਨੇ ਕਿੱਦਾਂ ਕੜੀ ਚੌਲ ਵਾਲਾ ਪਾਇਆ ਹੈ। ਲਓ ਜੀ ਮੇਰੀ ਜਾਨ, ਮੈਂ ਗਵਾ ਦਿੰਦਾ, ਬਹਿ ਜਾ, ਬਹਿ ਜਾ, ਅੱਜ ਤੈਨੂੰ ਗਵਾ ਦੂੰਗਾ। ਇਹ ਮੈਨੂੰ ਬਹੁਤ ਪਿਆਰ ਕਰਦਾ, ਛੋਟਾ ਭਾਈ ਆਪਣਾ। ਉਹ ਹੱਸ ਖੇਡ ਲਈਦਾ ਹੈ ਜ਼ਿੰਦਗੀ 'ਚ, ਹੋਰ ਕੀ ਰਹਿ ਜਾਣਾ। ਕਿਉਂ ਵੀਰੇ? ਫਿਲਮ ਦੇਖ ਕੇ ਆਇਓ, ਬੜੇ ਹਾਸੇ ਪਾਏ ਐ। ਇੱਕ ਨਾ ਜ਼ੋਂਬੀ ਸੀਗਾ, ਉਹਨਾਂ ਦੇ ਖੂਨ ਲੱਗਿਆ ਸੀਗਾ। ਉਹ ਇਦਾਂ ਇਦਾਂ ਫੜਿਆ, ਮੈਂ ਥੱਲੇ ਡਿੱਗਿਆ ਵਾਂ, ਉਹ ਉੱਪਰ ਸੀਗਾ। ਉਹਨੇ ਪਤਾ ਨਹੀਂ ਸਾਲੇ ਕੁੱਤਿਆਂ ਦੇ ਨੇ ਥੁੱਕ ਸਿੱਟਤਾ, ਪਤਾ ਨਹੀਂ ਉਹ ਖੂਨ ਜਿਹਾ ਸਿੱਟਿਆ ਮੂੰਹ ਤੇ, ਇੱਥੇ ਸਿੱਟਤਾ ਮੇਰੇ ਮੂੰਹ ਕੋਲੇ। ਮੈਨੂੰ ਇੰਨਾ ਗੁੱਸਾ ਚੜਿਆ, ਪਹਿਲਾਂ ਤਾਂ ਮੈਂ ਕਿਹਾ ਪਾਸ ਕਰੋ, ਕੱਟ ਕਰੋ, ਕੱਟ ਕਰੋ, ਮੂੰਹ ਧੋਵੋ ਮੇਰਾ, ਫਿਰ ਮੇਕਅਪ ਕਰੋ ਦੁਬਾਰੇ। ਆਈਂ ਹਾਸੇ ਚ ਮਜ਼ਾਕ ਚ ਫਿਲਮ ਬਣਾਇਆ ਹੈ। ਤੇਰੇ ਵਰਗਾ ਸੀਗਾ ਰੀਅਲੀ ਬ్రో, ਸੁੱਜੜ ਜ਼ੋਂਬੀ ਹੈ। ਨਹੀਂ, ਉਹ ਠੀਕ ਹੈ, ਉਹ ਤੇਰੇ ਨਾਲ ਘੱਟ ਆ। ਢੋਲ ਵਰਗਾ ਹੀ ਹੈ ਨਾ। ਹੋ ਗਲ ਨਾਲ।